ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਜਿਹੜੀ ਅੱਜ ਆਪਾਂ ਸਟੋਰੀ ਕਰਨ ਜਾ ਰਹੇ ਹਾਂ ਨਾ, ਇਸ ਨੂੰ ਸੁਣ ਕੇ ਕਲਯੁਗ ਦਾ ਪ੍ਰਭਾਵ ਨਹੀਂ ਪੈਂਦਾ ਉੱਪਰ। ਆਪਾਂ ਨੂੰ ਪਤਾ ਨਾ ਕਿ ਆਪਾਂ ਬਲੈਕ ਏਜ ਦੇ ਵਿੱਚ ਰਹਿ ਰਹੇ ਹਾਂ, ਕਲਯੁਗ ਦੀ ਏਜ ਦੇ ਵਿੱਚ। ਤੇ ਕਲਯੁਗ ਚੰਗਾ ਵੀ ਹੈ ਇੱਕ ਗੱਲੋਂ ਕਿ ਇੱਥੇ ਨਾਮ ਦਾ ਪ੍ਰਤਾਪ ਬਹੁਤ ਹੈ। ਨਾਮ ਜਪਣ ਵਾਲਿਆਂ ਨੂੰ ਤਾਂ ਇਹ ਕੁਛ ਨਹੀਂ ਕਹਿ ਸਕਦਾ, ਪਰ ਬਹੁਤ ਜ਼ਿਆਦਾ ਨਾਮ ਜਪਣਾ ਪੈਂਦਾ, ਨਹੀਂ ਤਾਂ ਜਿੰਨੇ ਮਰਜ਼ੀ ਚੰਗੇ ਕਰਮ ਕਰ ਲਓ, ਜੋ ਮਰਜ਼ੀ ਕਰ ਲਓ, ਇਹ ਆਪਣਾ ਪ੍ਰਭਾਵ ਕਿਤੇ ਨਾ ਕਿਤੇ ਪਾ ਲੈਂਦਾ। ਇੰਡੀਆ ਦੇ ਵਿੱਚ ਇੱਕ ਬਹੁਤ ਸਿਆਣਾ ਰਾਜਾ ਹੋਇਆ ਜਿਸ ਦਾ ਨਾਮ ਸੀ ਨਲ। ਕੋਈ ਵੀ ਐਸਾ ਗੁਣ ਨਹੀਂ ਸੀ ਜਿਹੜਾ ਉਹਦੇ ਵਿੱਚ ਨਾ ਹੋਵੇ। ਬਹੁਤ ਬਹਾਦਰ, ਬਹੁਤ ਕਲਾਕਾਰ, ਬਹੁਤ ਚੰਗਾ, ਬਹੁਤ ਦਾਨੀ, ਬਹੁਤ ਸਿਆਣਾ, ਸਾਰੀਆਂ ਹੀ ਗੱਲਾਂ ਵਿੱਚ ਪ੍ਰਵੀਨ ਸੀ ਉਹ, ਯੁੱਧ ਕਲਾ ਦੇ ਵਿੱਚ। ਤੇ ਘੋੜਿਆਂ ਦੀ ਉਹਨੂੰ ਇੰਨੀ ਨੌਲੇਜ ਸੀ ਕਿ ਘੋੜਿਆਂ ਨੂੰ ਉਹ ਹਵਾ 'ਚ ਵੀ ਦੌੜਾ ਲੈਂਦਾ ਸੀ, ਹਵਾ 'ਚ ਉਡਾ ਲੈਂਦਾ ਸੀ, ਮਤਲਬ ਕਿ ਉਹਦੇ ਘੋੜੇ ਜ਼ਮੀਨ ਨੂੰ ਟੱਚ ਨਹੀਂ ਸੀ ਕਰਦੇ। ਬਹੁਤ ਹੀ ਪ੍ਰਤਾਪੀ ਰਾਜਾ ਸੀ। ਉਸ ਦਾ ਜਸ ਬਹੁਤ ਫੈਲਿਆ ਸਾਰੇ ਭਾਰਤ ਦੇ ਵਿੱਚ। ਇੰਨਾ ਸੋਹਣਾ ਸੁਨੱਖਾ, ਲੰਮਾ ਉੱਚਾ, ਕੋਈ ਚੀਜ਼ ਦੀ ਉਸ 'ਚ ਕਮੀ ਨਹੀਂ ਸੀ। ਤੇ ਉਹ ਸੰਤਾਂ ਦਾ ਵੀ ਬੜਾ ਸੇਵਕ ਸੀ ਤੇ ਸ਼ੁਭ ਸਿੱਖਿਆ ਲੈਂਦਾ ਰਹਿੰਦਾ ਸੀ। ਤੇ ਸਾਰੇ ਸੰਤ ਮਹਾਂਪੁਰਸ਼ ਜਿਵੇਂ ਆਪਾਂ ਸਾਰਿਆਂ ਨੂੰ ਸਮਝਾਉਂਦੇ ਹੀ ਨੇ ਵੀ ਕਲਯੁਗ ਹੈ ਨਾ ਜਿਹੜਾ, ਇਹ ਦੇਖਦਾ ਰਹਿੰਦਾ ਕਿਤੇ ਕਿਸੇ ਤੋਂ ਕਿੱਥੇ ਗਲਤੀ ਹੋਵੇ ਤੇ ਮੈਂ ਉਹਦੇ ਓਵਰਪਾਵਰ ਕਰਾਂ। ਤੇ ਜਿਹੜੀਆਂ ਮੇਨ ਚੀਜ਼ਾਂ ਨੇ ਕਲਯੁਗ ਦੇ ਰਹਿਣ ਦੀਆਂ, ਉਹ ਹੈ ਸ਼ਰਾਬ, ਜੂਆ, ਕੈਰੈਕਟਰ ਤੋਂ ਗਿਰ ਜਾਣਾ। ਇਹੋ ਜਿਹੀਆਂ ਗੱਲਾਂ ਜਦੋਂ ਹੁੰਦੀਆਂ ਕਿਸੇ ਕੋਲੋਂ, ਫਿਰ ਇਹ ਕਾਬੂ ਪਾ ਲੈਂਦਾ, ਅਦਰਵਾਈਜ਼ ਇਹਦਾ ਜ਼ੋਰ ਨਹੀਂ ਚੱਲਦਾ। ਤੇ ਇਹਦੇ ਯੁੱਗ ਦੇ ਵਿੱਚ ਇੱਕ ਗੱਲ ਹੈ ਕਿ ਕਲਯੁਗ ਬਰਦਾਸ਼ਤ ਨਹੀਂ ਕਰਦਾ ਕਿਸੇ ਦੀ ਬਹੁਤ ਸੋਭਾ ਹੋਵੇ, ਕੋਈ ਬਹੁਤ ਚੰਗਾ ਹੋਵੇ, ਤੇ ਇਸ ਕਰਕੇ ਇਹ ਕੋਸ਼ਿਸ਼ ਕਰਦਾ ਕਿ ਮੈਂ ਉਸ ਨੂੰ ਗਿਰਾ ਦੇਵਾਂ ਜਿਵੇਂ ਕਿਵੇਂ ਕਰਕੇ। ਰਾਜਾ ਨਲ ਦੀ ਇੰਨੀ ਸ਼ੋਭਾ ਸੀ ਚਾਰੇ ਪਾਸੇ ਕਿ ਜਿਹੜੇ ਸਾਧੂ ਸੰਤ, ਪੰਡਿਤ ਲੋਕ, ਗਿਆਨੀ, ਉਹ ਸਾਰੇ ਰਾਜਿਆਂ ਦੇ ਮਹਿਲਾਂ ਦੇ ਵਿੱਚ ਜਾਂਦੇ ਹੁੰਦੇ ਸੀ, ਉਹਨਾਂ ਨੂੰ ਉਪਦੇਸ਼ ਦਿੰਦੇ ਹੁੰਦੇ ਸੀ। ਰਾਜੇ ਵੀ ਉਹਨਾਂ ਦਾ ਬਹੁਤ ਆਦਰ ਕਰਦੇ ਸੀ। ਇੱਕ ਰਾਜਾ ਸੀ ਜਿਸ ਦੀ ਬੇਟੀ ਸੀ ਦਮਿਅੰਤੀ, ਉਹ ਵੀ ਬਿਲਕੁਲ ਇਹਦੇ ਵਾਂਗੂ ਹੀ ਬਹੁਤ ਹੀ ਗੁਣਵੰਤੀ ਸੀ, ਸਾਰੇ ਗੁਣ ਸੀ ਉਹਦੇ ਵਿੱਚ, ਬਹੁਤ ਜ਼ਿਆਦਾ ਸੁੰਦਰ ਸੀ ਅੰਦਰੋਂ ਬਾਹਰੋਂ, ਬਹੁਤ ਗਿਆਨਵਾਨ ਸੀ ਉਹ ਵੀ ਤੇ ਸੱਚੀ ਸੁੱਚੀ।
ਤੇ ਅੱਗੇ ਆਪਾਂ ਜਾਣਦੇ ਹਾਂ ਕਿ ਸਵੰਬਰ ਦੀ ਇਜਾਜ਼ਤ ਹੁੰਦੀ ਸੀ ਰਾਜਕੁਮਾਰੀਆਂ ਨੂੰ ਕਿ ਤੁਸੀਂ ਜਿਸ ਨੂੰ ਮਰਜ਼ੀ ਆਪਣਾ ਪਤੀ ਚੁਣ ਸਕਦੇ ਹੋ। ਜਦੋਂ ਇਸਨੇ ਸਾਰੇ ਮਹਾਂਪੁਰਸ਼ਾਂ ਦੇ ਮੂੰਹ ਤੋਂ ਤੇ ਪੰਡਤਾਂ ਦੇ ਮੁਖੋਂ ਜੋ ਜਿੰਨੇ ਵੀ ਲੋਕ ਰਾਜ ਮਹਿਲ 'ਚ ਆਉਂਦੇ ਹੁੰਦੇ ਸੀ, ਰਾਜਾ ਨਲ ਦੀ ਇੰਨੀ ਸ਼ੋਭਾ ਸੁਣੀ ਕਿ ਕਿਉਂਕਿ all over India, all over world rather, ਉਹ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ ਸੀ, ਕਿਉਂਕਿ ਚੱਕਰਵਰਤੀ ਰਾਜਾ ਸੀ, ਵੀ ਇੰਨੀ ਕੁ ਉਮਰ ਦੇ ਵਿੱਚ ਇੰਨਾ ਬਹਾਦਰ ਕੋਈ ਹੋ ਸਕਦਾ ਤੇ ਇੰਨਾ ਗੁਣਵਾਨ ਕੋਈ ਹੋ ਸਕਦਾ, ਤੇ ਨੈਕਸਟ ਟੂ ਇੰਪੋਸੀਬਲ ਲੱਗਦਾ ਹੁੰਦਾ ਸੀ। ਤਾਂ ਉਹ ਦਮਿਅੰਤੀ ਦੇ ਮਨ ਵਿੱਚ ਵੀ ਆਇਆ ਕਿ ਮੈਂ ਉਸੇ ਨੂੰ ਫਿਰ ਆਪਣਾ ਵਰ ਚੁਣੂੰਗੀ ਕਿ ਇਹੋ ਜਿਹਾ ਹੀ ਮੈਨੂੰ ਪਤੀ ਚਾਹੀਦਾ। ਉੱਧਰੋਂ ਜਿਹੜਾ ਨਲ ਸੀ, ਉਸਨੇ ਇੰਨਾ ਜ਼ਿਆਦਾ ਪ੍ਰਭਾਵ ਪਾਇਆ ਹੋਇਆ ਸੀ ਕਿ ਉਸਨੇ ਦੇਵਤਿਆਂ ਨੂੰ ਵੀ ਖੁਸ਼ ਕਰ ਲਿਆ ਹੋਇਆ ਸੀ। ਇੰਨੇ ਜਿਸ ਤਰ੍ਹਾਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ, ਯੱਗ ਕਰਦੇ ਸੀ ਲੋਕੀ, ਬਹੁਤ ਦਾਨ ਕਰਦੇ ਹੁੰਦੇ ਸੀ, ਤੇ ਖਾਸ ਕਰਕੇ ਅਗਨੀ ਦੇਵਤਾ ਤੇ ਜਿਹੜਾ ਪਾਣੀ ਦਾ ਦੇਵਤਾ ਹੈ ਉਹ, ਸੂਰਜ ਵਗੈਰਾ ਸਾਰੇ ਉਹਦੀ ਫੇਵਰ ਦੇ ਵਿੱਚ ਸੀ। ਤੇ ਉਹਨਾਂ ਨੇ ਵਰ ਦਿੱਤਾ ਹੋਇਆ ਸੀ ਕਿ ਤੈਨੂੰ ਕਦੇ ਜਲ ਤੈਨੂੰ ਡੁਬੋ ਨਹੀਂ ਸਕੂਗਾ, ਅੱਗ ਤੈਨੂੰ ਕਦੇ ਛੋਹ ਨਹੀਂ ਸਕੂਗੀ। ਬਹੁਤ ਹੀ ਪ੍ਰਤਾਪੀ ਸੀ ਉਹ, ਵੀ ਸੂਰਜ ਵਾਂਗੂ ਤੇਰਾ ਪ੍ਰਤਾਪ ਹੋਊਗਾ। ਸੋ ਦਮਿਅੰਤੀ ਨੇ ਸੋਚਿਆ ਕਿ ਮੈਂ ਸਵੰਬਰ ਦੇ ਵਿੱਚ ਉਸ ਨੂੰ, ਉਹਦੇ ਗਲ ਵਿੱਚ ਮੈਂ ਹਾਰ ਪਾਊਂਗੀ ਤੇ ਉਸ ਨੂੰ ਆਪਣਾ ਪਤੀ ਚੁਣੂੰਗੀ। ਪਰ ਫਿਰ ਜਾਂ ਟੈਸਟ ਕਰਨ ਲਈ ਸਮਝ ਲਓ, ਜਾਂ ਦੇਵਤੇ ਲੋਕ ਵੀ ਕਈ ਵਾਰੀ ਭਰਮ ਜਾਂਦੇ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ। ਤੇ ਜਦੋਂ ਉਹਦਾ ਸਵੰਬਰ ਹੋਣ ਲੱਗਿਆ ਤਾਂ ਪੰਜ ਦੇਵਤੇ ਜਿਹੜੇ ਮੁਖੀ ਮੁਖੀ ਸੀ ਨਾ, ਉਹ ਵੀ ਆ ਗਏ ਸਵੰਬਰ ਦੇ ਵਿੱਚ। ਤੇ ਉਹ ਕਹਿੰਦੇ ਕਿ ਇਹੋ ਜਿਹੀ ਕੰਨਿਆ ਤਾਂ ਦੇਵਤਿਆਂ ਨੂੰ ਮਿਲਣੀ ਚਾਹੀਦੀ ਹੈ, ਤਾਂ ਦੇਵੀ ਸਰੂਪ ਹੀ ਹੈ। ਤੇ ਉਹ ਵੀ ਸਵੰਬਰ ਦੇ ਵਿੱਚ ਆ ਕੇ ਖੜ੍ਹ ਗਏ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਦਮਿਅੰਤੀ ਦਾ ਦ੍ਰਿੜ ਹੈ, ਉਹ ਕਹਿੰਦੀ ਮੈਂ ਸਿਰਫ ਨਲ ਨੂੰ ਹੀ ਵਿਆਹੁਣਾ, ਹੋਰ ਮੈਂ ਕਿਸੇ ਨੂੰ ਦੇ ਗਲ ਵਿੱਚ ਵੀ ਵਰਮਾਲਾ ਨਹੀਂ ਪਾਉਣੀ। ਤਾਂ ਉਹਨਾਂ ਦੇਵਤਿਆਂ ਨੇ ਨਲ ਦਾ ਹੀ ਰੂਪ ਧਾਰਨ ਕਰ ਲਿਆ। ਤੇ ਹੁਣ ਨਲ ਨੂੰ ਵੀ ਇਨਵਾਈਟ ਕੀਤਾ ਹੋਇਆ ਸੀ, ਨਲ ਵੀ ਉੱਥੇ ਜਾ ਕੇ ਖੜ੍ਹਾ ਤੇ ਪੰਜੇ ਦੇਵਤੇ ਉਹ ਨਲ ਵਰਗੇ ਹੀ ਬਣ ਗਏ। ਤੇ ਨਲ ਤਾਂ ਇੰਨਾ ਹੰਬਲ ਸੀ, ਉਹਨਾਂ ਨੂੰ ਕਹਿੰਦਾ ਕਿ ਜਿੱਥੇ ਤੁਸੀਂ ਦੇਵਤਾ ਲੋਕ ਆਏ ਹੋ ਤਾਂ ਫਿਰ ਮੈਂ ਤੁਹਾਡਾ ਦਾਸ ਹੀ ਹਾਂ, ਮੈਂ ਤਾਂ ਬਸ ਚੁੱਪ ਕਰਕੇ ਖੜ੍ਹ ਜਾਣਾ, ਮੈਂ ਪਾਰਟੀਸਪੇਟ ਨਹੀਂ ਕਰਦਾ ਇਹਦੇ ਵਿੱਚ, ਸਵੰਬਰ ਦੇ ਵਿੱਚ। ਪਰ ਦਮਿਅੰਤੀ ਨੇ ਤਾਂ ਧਾਰਿਆ ਹੋਇਆ ਸੀ ਕਿ ਮੈਂ ਸਿਰਫ ਨਲ ਨੂੰ ਹੀ ਵਿਆਹੁਣਾ। ਤੇ ਜਦੋਂ ਉਸਨੇ ਦੇਖਿਆ ਕਿ ਪੰਜੇ ਦੇਵਤੇ ਨਲ ਦਾ ਰੂਪ ਧਾਰੀ ਖੜ੍ਹੇ ਨੇ ਤੇ ਛੇਵਾਂ ਨਲ ਹੈ, ਤੇ ਅਸਲੀ ਨਲ ਕੌਣ ਹੈ? ਤਾਂ ਕਿਉਂਕਿ ਉਸਨੇ ਵੀ ਬਹੁਤ ਵਿੱਦਿਆ ਪੜ੍ਹੀ ਹੋਈ ਸੀ, ਤਾਂ ਉਸਨੂੰ ਪਤਾ ਸੀ ਕਿ ਦੇਵਤਿਆਂ ਦਾ ਕੋਈ ਪਰਛਾਵਾਂ ਨਹੀਂ ਹੁੰਦਾ ਤੇ ਦੇਵਤਿਆਂ ਦੇ ਪੈਰ ਧਰਤੀ ਨੂੰ ਟੱਚ ਨਹੀਂ ਕਰਦੇ। ਸੋ ਉਸਨੇ ਪਛਾਣ ਲਏ ਕਿ ਦੇਵਤੇ ਕਿਹੜੇ ਕਿਹੜੇ ਨੇ ਤੇ ਨਲ ਕੌਣ ਹੈ, ਤੇ ਉਸਨੇ ਜਾ ਕੇ ਨਲ ਦੇ ਗਲ ਵਿੱਚ ਵਰਮਾਲਾ ਪਾਤੀ। ਪਰ ਚਲੋ ਦੇਵਤਿਆਂ ਨੇ ਫਿਰ ਬਲੈਸ ਕੀਤਾ, ਸਾਰੇ ਉਸ ਤੇ ਖੁਸ਼ ਹੋ ਗਏ।
ਪਰ ਕਲਯੁੱਗ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹ ਕਹਿੰਦਾ ਵੀ ਇੰਨੀ ਸ਼ੋਭਾ ਮੇਰੇ ਯੁੱਗ ਦੇ ਵਿੱਚ ਤੇ ਮੈਂ ਇੰਨਾ ਸੱਚਾ ਸੁੱਚਾ ਇਨਸਾਨ ਕੋਈ ਰਹਿਣ ਹੀ ਨਹੀਂ ਦੇਣਾ। ਤੇ ਉਹ ਦੇਖਣ ਲੱਗਿਆ ਵੀ ਇੱਥੇ ਕਿੱਥੇ ਕੋਈ ਲੂਪ ਹੋਲ ਹੋਵੇ, ਕਿੱਥੋਂ ਦੀ ਮੈਂ ਐਂਟਰ ਕਰਾਂ, ਕਿਉਂਕਿ ਜਦੋਂ ਕਿਸੇ ਦੇ ਵਿੱਚ ਬਹੁਤ ਸ਼ੁਭ ਗੁਣ ਹੋਣ, ਕੋਈ ਪਰਮਾਤਮਾ ਦਾ ਨਾਮ ਜਪਦਾ ਹੋਵੇ ਤੇ ਚੰਗੇ ਕਰੈਕਟਰ ਵਾਲਾ ਹੋਵੇ, ਉਹਨੂੰ ਤਾਂ ਕਲਯੁੱਗ ਉਹਦੇ ਉੱਤੇ ਪ੍ਰਭਾਵ ਪਾ ਨਹੀਂ ਸਕਦਾ। ਸੋ 12 ਸਾਲ ਲੰਘ ਗਏ, ਕਲਯੁੱਗ ਦਾ ਪਿੱਛਾ ਕਰਦਾ ਰਿਹਾ, ਕੋਈ ਵੀ ਉਹਦੇ ਵਿੱਚ ਗਲਤੀ ਉਹਨੂੰ ਲੱਗੀ ਨਹੀਂ। ਨਲ ਤੇ ਦਮਿਅੰਤੀ ਦਾ ਬਹੁਤ ਪਿਆਰ ਸੀ, ਉਹ ਪਰਜਾ ਨੂੰ ਬਹੁਤ ਸੁੱਖ ਦਿੰਦੇ ਸੀ ਤੇ ਦੋ ਬੱਚੇ ਵੀ ਇਹਨਾਂ ਦੇ ਹੋ ਗਏ, ਇੱਕ ਲੜਕਾ ਇੱਕ ਲੜਕੀ। ਪਰ ਕਲਯੁੱਗ ਨੇ ਪਿੱਛਾ ਨਹੀਂ ਛੱਡਿਆ। ਇੱਕ ਦਿਨ ਨਾਰਦ ਮੁਨੀ, ਕਿਉਂਕਿ ਉਹ ਸਾਰਿਆਂ ਨੂੰ ਮਿਲਣ ਜਾਂਦੇ ਹੀ ਹੁੰਦੇ ਨੇ, ਉਹ ਇਹਦੇ ਕੋਲ ਵੀ ਆਏ ਤੇ ਇਹਨੂੰ ਸਾਵਧਾਨ ਕੀਤਾ ਕਿ ਤੇਰੇ ਵਿੱਚ ਬਹੁਤ ਗੁਣ ਨੇ, ਪਰ ਸਮੇਂ ਦਾ ਕੁਝ ਪਤਾ ਨਹੀਂ ਲੱਗਦਾ ਤੇ ਆਉਣ ਵਾਲੇ ਸਮੇਂ ਤੋਂ ਸਾਵਧਾਨ ਰਹੀਂ। ਤੇ ਇਹਨੇ ਕਿਹਾ ਵੀ ਮੈਂ ਕਿਹੜਾ ਕੋਈ ਮਾੜਾ ਕੰਮ ਕਰਦਾ ਤੇ ਮੈਨੂੰ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈ, ਕਿਉਂਕਿ ਸੋ ਡਰੇ ਜੋ ਪਾਪ ਕਮਾਏਂਦਾ ਧਰਮੀ ਵਿਗਸੇਤ। ਤੇ ਡਰੂ ਤਾਂ ਉਹ ਜਿਹੜਾ ਕੋਈ ਪਾਪ ਕਰਦਾ, ਮੈਂ ਤਾਂ ਧਰਮ ਕਰਮ ਹੀ ਕਰਦਾ। ਪਰ ਇਹ ਵੀ ਨਹੀਂ ਕਦੇ ਸੋਚਣਾ ਚਾਹੀਦਾ, ਕਿਉਂਕਿ ਹਮੇਸ਼ਾ ਪਰਮਾਤਮਾ ਦੀ ਤੋਂ ਡਰ ਕੇ ਹੀ ਰਹਿਣਾ ਚਾਹੀਦਾ, ਪਤਾ ਨਹੀਂ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਊਗਾ। ਇਸ ਕਰਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਆਪਾਂ ਨੂੰ ਗੱਲ ਗੱਲ ਦੇ ਵਿੱਚ ਦੱਸਿਆ ਗੁਰਪ੍ਰਸਾਦ, ਭਾਵੇਂ ਆਪਾਂ ਕਿੰਨੇ ਵੀ ਸ਼ੁਭ ਕਰਮ ਕਰ ਲਈਏ, ਪਰ ਬਿਨਾਂ ਗੁਰੂਆਂ ਦੀ ਕਿਰਪਾ ਤੋਂ ਫਿਰ ਕੁਝ ਹੋ ਨਹੀਂ ਸਕਦਾ ਹੁੰਦਾ, ਕੋਈ ਵੀ ਆਪਾਂ ਨੂੰ ਓਵਰਪਾਵਰ ਕਰ ਸਕਦਾ। ਫਿਰ ਕਲਯੁੱਗ ਨੇ ਇੱਕ ਦਿਨ ਦੇਖਿਆ, 12 ਸਾਲ ਲੰਘ ਗਏ, ਤਾਂ ਉਸਨੇ ਦੇਖਿਆ ਕਿ ਇੱਕ ਦਿਨ ਇਹ ਬਹੁਤ ਬਿਜ਼ੀ ਸੀ, ਜਿਹੜਾ ਰਾਜਾ ਸੀ, ਬਹੁਤ ਰਾਜਨੀਤਿਕ ਮਾਮਲਿਆਂ 'ਚ ਉਲਝਿਆ ਹੋਇਆ ਸੀ ਤੇ ਇਹ ਸ਼ਾਮ ਨੂੰ ਵੀ ਭਗਤੀ ਕਰਦਾ ਹੁੰਦਾ ਸੀ, ਸਵੇਰ ਨੂੰ ਵੀ ਕਰਦਾ ਸੀ, ਸੰਧਿਆ ਦਾ ਸਮਾਂ ਸੀ, ਤਾਂ ਦੋਨੋਂ ਵਕਤ ਇਸ਼ਨਾਨ ਕਰਨਾ ਹੁੰਦਾ, ਆਪਣੇ ਆਪ ਨੂੰ ਸੁੱਚਾ ਕਰਕੇ ਫਿਰ ਪਾਠ ਪੂਜਾ ਕਰਨੀ ਹੁੰਦੀ ਹੈ। ਤਾਂ ਉਸ ਦਿਨ ਰਾਜੇ ਕੋਲ ਟਾਈਮ ਨਹੀਂ ਸੀ, ਇਸ ਕਰਕੇ ਉਸਨੇ ਬਸ ਆਪਣੇ ਹੱਥ ਧੋਤੇ ਤੇ ਉਸਨੇ ਕੋਈ ਪੰਜ ਇਸ਼ਨਾਨਾ ਵੀ ਨਹੀਂ ਕੀਤਾ, ਇਸ਼ਨਾਨ ਵੀ ਨਹੀਂ ਕੀਤਾ ਤੇ ਉਹ ਆਪਣੇ ਪੂਜਾ ਪਾਠ ਦੇ ਵਿੱਚ ਲੱਗ ਗਿਆ। ਬਸ ਕਲਯੁੱਗ ਨੇ ਇੰਨਾ ਹੀ ਦਾਅ ਤੱਕਿਆ ਵੀ ਥੋੜ੍ਹਾ ਜਿਹਾ ਲੂਪ ਹੋਲ ਰਹਿ ਗਿਆ ਤੇ ਮੈਂ ਇਹਦੇ ਵਿੱਚ ਐਂਟਰ ਕਰ ਜਾ। ਤੇ ਉਹ ਕਲਯੁੱਗ ਉਹਦੇ ਵਿੱਚ ਪ੍ਰਵੇਸ਼ ਕਰ ਗਿਆ ਤੇ ਉਹਦੀ ਖੋਪੜੀ ਦੇ ਵਿੱਚ, ਉਹਦੀ ਸਕਲ ਦੇ ਵਿੱਚ ਚਲਿਆ ਗਿਆ। ਸਕਲ ਦੇ ਵਿੱਚ ਦਿਮਾਗ ਹੁੰਦਾ, ਆਪਾਂ ਨੂੰ ਪਤਾ ਹੈ। ਤੇ ਫਿਰ ਇਹ ਕਲਯੁੱਗ ਹੈ ਜਿਹੜਾ, ਇਹ ਮੱਤ ਮਾਰ ਦਿੰਦਾ ਬੰਦੇ ਦੀ, ਸੋਚਣ ਸਮਝਣ ਦੀਆਂ ਸ਼ਕਤੀਆਂ ਚਲੀਆਂ ਜਾਂਦੀਆਂ ਉਹਦੀਆਂ। ਉਹਨੂੰ ਥੋੜ੍ਹਾ ਜਿਹਾ ਮਹਿਸੂਸ ਹੋਇਆ ਰਾਜੇ ਨਲ ਨੂੰ ਕਿ ਜਿਸ ਤਰ੍ਹਾਂ ਨਾ ਉਹਦਾ ਦਿਮਾਗ ਸੁੰਨ ਜਿਹਾ ਹੋ ਰਿਹਾ, ਜਿਵੇਂ ਉਹ ਜ਼ਿਆਦਾ ਕੁਛ ਸੋਚ ਨਹੀਂ ਸਕਦਾ। ਪਰ ਚਲੋ ਉਸਨੇ ਕੋਈ ਖਾਸ ਧਿਆਨ ਨਹੀਂ ਦਿੱਤਾ। ਉਸ ਤੋਂ ਬਾਅਦ ਕਲਯੁੱਗ ਫਿਰ ਉਸਦਾ ਇੱਕ ਕਜ਼ਨ ਸੀਗਾ ਰਾਜਾ ਨਲ ਦਾ, ਉਹਦਾ ਨਾਮ ਜਿਹੜਾ ਉਹ ਪੁਸ਼ਕਰ ਸੀ ਉਸਦਾ ਨਾਮ, ਅਤੇ ਜਿਹੜਾ ਉਹਦਾ ਕਜ਼ਨ ਸੀ ਪਹਿਲਾਂ ਤਾਂ ਇੰਨਾ ਮਾੜਾ ਨਹੀਂ ਸੀ, ਪਰ ਕਲਯੁੱਗ ਉਹਦੇ ਵਿੱਚ ਵੀ ਪ੍ਰਵੇਸ਼ ਕਰ ਗਿਆ ਅਤੇ ਉਹਨੂੰ ਇਸ ਤਰ੍ਹਾਂ ਅੰਦਰੋਂ ਅੰਦਰੋਂ ਇੰਡਿਊਸ ਕੀਤਾ ਕਿ ਉਹ ਸੋਚਣ ਲੱਗਿਆ ਕਿ ਮੈਂ ਕਿਉਂ ਨਾ ਰਾਜਾ ਬਣਾ, ਮੈਂ ਰਾਜਾ ਨਲ ਨੂੰ ਜਿਵੇਂ ਕਿਵੇਂ ਵੀ ਮਰਜ਼ੀ ਹਰਾ ਕੇ, ਕਿਉਂਕਿ ਬਹਾਦਰੀ 'ਚ ਤਾਂ ਉਹ ਜਿੱਤ ਨਹੀਂ ਸੀ ਸਕਦਾ ਉਸਨੂੰ। ਉਹ ਕਹਿੰਦਾ ਕਿ ਮੈਂ ਇਹਨੂੰ ਜੂਏ ਵਾਸਤੇ ਇਨਵਾਈਟ ਕਰਾਂ, ਜਿਸ ਤਰ੍ਹਾਂ ਕਿ ਪਾਂਡਵਾਂ ਦਾ ਨਾਸ਼ ਹੋਇਆ ਸੀ ਜੂਏ ਕਰਕੇ, ਤਾਂ ਸਾਰੇ ਮਹਾਂਪੁਰਸ਼ ਮਨਾ ਹੀ ਕਰਦੇ ਨੇ ਕਿ ਜੂਆ ਕਦੇ ਖੇਡਣਾ ਨਹੀਂ ਚਾਹੀਦਾ, ਪਰ ਉਹ ਆ ਕੇ ਉਹਨੂੰ ਕਹਿਣ ਲੱਗਿਆ ਨਲ ਨੂੰ ਕਿ ਤੂੰ ਬੜਾ ਵੱਡਾ ਬਣਿਆ ਫਿਰਦਾ ਵੀ ਮੈਂ ਕਿਸੇ ਤੋਂ ਡਰਦਾ ਨਹੀਂ ਹੈ ਕਿਸੇ ਵੀ ਗੱਲ 'ਚ, ਤੂੰ ਮੇਰੇ ਨਾਲ ਜੂਆ ਹੀ ਖੇਡ ਕੇ ਦਿਖਾ ਦੇ। ਅਤੇ ਨਲ ਤਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਮਾਹਿਰ ਸੀ, ਉਹਨੇ ਉਹਦਾ ਚੈਲੰਜ ਕਬੂਲ ਕਰ ਲਿਆ। ਬਸ ਇੱਥੇ ਹੀ ਉਹਦੇ ਕੋਲੋਂ ਗਲਤੀ ਹੋ ਗਈ। ਉਹ ਜਿਹੜਾ ਪੁਸ਼ਕਰ ਸੀ ਉਸਨੇ ਕੋਈ ਤੰਤਰ ਮੰਤਰ ਕੀਤੇ ਹੋਏ ਸੀ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਨਾ ਕਿ ਮਹਾਭਾਰਤ ਦੇ ਵਿੱਚ ਜਦੋਂ ਸ਼ਕੁਨੀ, ਜਿਹੜਾ ਦੁਰਯੋਧਨ ਦਾ ਮਾਮਾ ਸੀ, ਉਸਨੇ ਜਿਹੜੇ ਆਪਣੇ ਪਾਸੇ ਜਿਹੜੇ ਹੁੰਦੇ ਨੇ ਨਾ ਖੇਡਣ ਵਾਲੇ, ਜੂਏ ਖੇਡਣ ਵਾਲੀਆਂ ਗੀਟੀਆਂ ਜਿਹੀਆਂ ਹੁੰਦੀਆਂ ਨੇ, ਉਹਨਾਂ ਨੂੰ ਉਸਨੇ ਮੰਤਰਿਤ ਕੀਤਾ ਹੋਇਆ ਸੀਗਾ, ਉਹਨਾਂ ਦੇ ਉੱਤੇ ਕੋਈ ਆਪਣਾ ਜੰਤਰ ਮੰਤਰ ਕੀਤਾ ਹੋਇਆ ਸੀ ਅਤੇ ਉਹਦੀ ਜਿਸ ਤਰ੍ਹਾਂ ਉਹਦੀ ਮਰਜ਼ੀ ਹੁੰਦੀ ਸੀ ਉਹੀ ਪਾਸਾ ਆ ਜਾਂਦਾ ਹੁੰਦਾ ਸੀ ਅਤੇ ਇਸ ਕਰਕੇ ਉਹਦੀ ਜਿੱਤ ਹੋ ਜਾਂਦੀ ਸੀ। ਸੋ ਇਸੇ ਤਰ੍ਹਾਂ ਹੀ ਇਹਨੇ ਵੀ ਉਹਨਾਂ ਨੂੰ ਆਪਣੇ ਪਾਸਿਆਂ ਨੂੰ ਮੰਤਰਿਤ ਕਰ ਲਿਆ ਅਤੇ ਨਲ ਨੂੰ ਸਾਹਮਣੇ ਬਿਠਾ ਲਿਆ ਅਤੇ ਦੋਨੋਂ ਜਣੇ ਖੇਡਣ ਲੱਗੇ। ਜੂਏ ਦੇ ਵਿੱਚ ਹੁਣ ਇਹ ਵੀ ਵੱਡੀ ਭੈੜ ਹੈ ਕਿ ਜਦੋਂ ਬੰਦਾ ਖੇਡਣ ਲੱਗਦਾ ਫਿਰ ਉਹ ਬੰਦ ਹੀ ਨਹੀਂ ਕਰਦਾ। ਜੋ ਹਾਰਦਾ ਵੀ ਹੋਵੇ ਉਹਨੂੰ ਲੱਗਦਾ ਚਲੋ ਮੈਂ ਇੱਕ ਬਾਜ਼ੀ ਹੋਰ ਲੈ ਲਾਂ ਵੀ ਸ਼ਾਇਦ ਮੈਂ ਸਾਰਾ ਕੁਛ ਫਿਰ ਜਿੱਤ ਜਾਵਾਂ। ਸੋ ਕਰਦੇ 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 ਇਹਨੇ ਸਾਰਾ ਰਾਜ ਭਾਗ ਹਾਰ ਗਿਆ, ਹਾਥੀ ਘੋੜੇ ਜੋ ਬੇਅੰਤ ਇਹਦੇ ਕੋਲ ਚੀਜ਼ਾਂ ਸੀ ਸਾਰੀਆਂ ਹੀ ਜੂਏ ਦੇ ਵਿੱਚ ਹਾਰ ਗਿਆ। ਫਿਰ ਜਿਹੜਾ ਮੰਤਰੀ ਸੀ ਬੜਾ ਸਿਆਣਾ ਸੀ, ਉਹ ਦੌੜ ਕੇ ਦਮਿਅੰਤੀ ਕੋਲ ਅੰਦਰ ਮੈਸੇਜ ਭੇਜਿਆ ਮਹਿਲ ਦੇ ਵਿੱਚ ਬਈ ਇਸ ਤਰ੍ਹਾਂ ਰਾਜਾ ਨਲ ਨੂੰ ਉਹਨੇ ਫਸਾ ਲਿਆ ਅਤੇ ਜੂਆ ਖੇਡ ਰਿਹਾ ਅਤੇ ਸਾਰਾ ਕੁਛ ਹੀ ਹਾਰੀ ਜਾ ਰਿਹਾ, ਤੁਸੀਂ ਜਲਦੀ ਆ ਕੇ ਇਸ ਨੂੰ ਹਟਾਓ। ਦਮਿਅੰਤੀ ਨੇ ਕਿਉਂਕਿ ਬਹੁਤ ਉਹ ਆਪਣੇ ਪਤੀ ਨੂੰ ਪਿਆਰ ਕਰਦੀ ਸੀ ਅਤੇ ਬਹੁਤ ਜ਼ਿਆਦਾ ਉਸਨੂੰ ਐਟੀਕੇਟ ਸੀ ਕਿ ਮੈਂ ਜਾ ਕੇ ਡਿਕਟੇਟ ਨਹੀਂ ਕਰਨਾ ਆਪਣੇ ਪਤੀ ਨੂੰ, ਅਤੇ ਉਸਨੇ ਕਿਹਾ ਵੀ ਜਾ ਕੇ ਮੇਰੇ ਵੱਲੋਂ ਬੇਨਤੀ ਕਰੋ ਕਿ ਦਮਿਅੰਤੀ ਤੁਹਾਨੂੰ ਮਿਲਣਾ ਚਾਹੁੰਦੀ ਹੈ, ਜ਼ਰੂਰੀ ਬੇਨਤੀ ਕਰਨਾ ਚਾਹੁੰਦੀ ਹੈ ਕੋਈ। ਉਹਨਾਂ ਨੇ ਕਈ ਵਾਰ ਜਾ ਕੇ ਕਿਹਾ, ਪਰ ਜਿਵੇਂ ਨਲ ਨੂੰ ਸੁਣਦਾ ਹੀ ਨਹੀਂ ਸੀ ਕੁਛ, ਕਲਯੁਗ ਨੇ ਮੱਤ ਇਸ ਤਰ੍ਹਾਂ ਦੀ ਮਾਰ ਦਿੱਤੀ ਸੀ ਨਾ, ਉਹਨੇ ਧਿਆਨ ਹੀ ਨਹੀਂ ਦਿੱਤਾ ਬਿਲਕੁਲ। ਜਦੋਂ ਆਖਰ ਦੇ ਵਿੱਚ ਫਿਰ ਉਹ ਸਾਰੇ ਗਏ ਵੀ ਹੁਣ ਤਾਂ ਸਾਰਾ ਕੁਛ ਹੀ ਹਾਰ ਗਿਆ, ਹੁਣ ਤੁਸੀਂ ਛੇਤੀ ਜਾਓ ਅਤੇ ਹਾਲੇ ਵੀ ਨਾ ਰੁਕਿਆ ਤਾਂ ਫਿਰ ਪਤਾ ਨਹੀਂ ਕੀ ਹੋਊਗਾ, ਵੀ ਪਰਜਾ ਵੀ ਸਾਰੀ ਬਹੁਤ ਉਦਾਸ ਹੈ। ਫਿਰ ਦਮਿਅੰਤੀ ਨੇ ਜਾ ਕੇ ਉੱਚੀ ਸਾਰੀ ਕਿਹਾ ਕਿ ਤੁਸੀਂ ਕੀ ਕਰ ਰਹੇ ਹੋ, ਦੇਖੋ ਤੁਸੀਂ ਸਾਰਾ ਕੁਛ ਹਾਰੀ ਜਾ ਰਹੇ ਹੋ, ਅਤੇ ਉਹਨੂੰ ਫਿਰ ਵੀ ਨਹੀਂ ਕੁਛ ਸੁਣਿਆ ਨਲ ਨੂੰ। ਪਰ ਜਦੋਂ, ਕਿਉਂਕਿ ਨਲ ਬਹੁਤ ਪਿਆਰ ਕਰਦਾ ਸੀ ਆਪਣੀ ਪਤਨੀ ਨੂੰ, ਬੜਾ ਸਤਿਕਾਰ ਵੀ ਕਰਦਾ ਸੀ, ਤੇ ਦਮਿਅੰਤੀ ਵੀ ਪਤੀਵਰਤਾ ਇਸਤਰੀ ਸੀ। ਤੇ ਜਿਹੜਾ ਪੁਸ਼ਕਰ ਸੀ ਉਹ ਕਹਿਣ ਲੱਗਿਆ, ਲੈ ਆਹ ਵੀ ਦਮਿਅੰਤੀ ਵੀ ਆ ਗਈ, ਹੁਣ ਤੇਰੇ ਕੋਲ ਹੋਰ ਤਾਂ ਕੁਛ ਬਚਿਆ ਨਹੀਂ, ਦਮਿਅੰਤੀ ਨੂੰ ਵੀ ਦਾਅ 'ਤੇ ਲਾ ਦੇ, ਜਿਸ ਤਰ੍ਹਾਂ ਕਿ ਪਾਂਡਵਾਂ ਨੇ ਦ੍ਰੋਪਦੀ ਨੂੰ ਲਾਤਾ ਸੀ ਦਾਅ ਦੇ ਉੱਤੇ। ਪਰ ਇੰਨੀ ਕੁ ਉਹਨੂੰ ਹੋਸ਼ ਹਾਲੇ ਬਾਕੀ ਸੀ ਰਾਜਾ ਨਲ ਨੂੰ, ਉਹ ਇੱਕਦਮ ਭਬਕ ਪਿਆ ਤੇ ਉਸਨੂੰ ਅੱਖਾਂ 'ਚ ਵੀ ਅੱਥਰੂ ਆ ਗਏ ਤੇ ਗੁੱਸਾ ਵੀ ਆਇਆ। ਉਹ ਕਹਿੰਦਾ ਵੀ ਦਮਿਅੰਤੀ ਦਾ ਨਾਮ ਨਾ ਲੈ ਤੂੰ, ਇਹ ਇੱਥੋਂ ਤੱਕ ਨਾ ਗਿਰ ਤੂੰ, ਤੇ ਇਹ ਨਹੀਂ ਮੈਂ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰ ਸਕਦਾ। ਤਾਂ ਫਿਰ ਉਹ ਕਹਿੰਦਾ ਪੁਸ਼ਕਰ ਵੀ ਹਾਲੇ ਤੇਰੇ ਗਹਿਣੇ ਗੁਣੇ ਪਾਏ ਹੋਏ ਨੇ, ਕੀਮਤੀ ਕੱਪੜੇ ਪਾਏ ਹੋਏ ਨੇ, ਇਹਨਾਂ ਨੂੰ ਦਾਅ 'ਤੇ ਲਾ ਦੇ, ਕੀ ਪਤਾ ਤੂੰ ਸਾਰਾ ਕੁਝ ਜਿੱਤ ਜਾਵੇਂ। ਤੇ ਉਹਨੇ ਉਹ ਵੀ ਦਾਅ 'ਤੇ ਲਾਤੇ। ਤੇ ਉਹ ਇੰਨਾ ਕਮੀਨਾ ਸੀ ਪੁਸ਼ਕਰ ਕਿ ਫਿਰ ਉਹ ਤਾਂ ਨਲ ਤਾਂ ਹਾਰ ਗਿਆ, ਤਾਂ ਉਸਨੇ ਉਸਦੇ ਸਾਰੇ ਗਹਿਣੇ ਤਾਂ ਲੁਹਾਏ, ਉਹਦੇ ਕੱਪੜੇ ਤੱਕ ਲੁਹਾ ਲਏ, ਇੱਕ ਕੱਪੜਾ ਵੀ ਨਾ ਉਹਦੇ ਕੋਲ ਛੱਡਿਆ। ਸਿਰਫ ਦਮਿਅੰਤੀ ਦੇ ਬਸ ਜਿਹੜਾ ਇੱਕ ਇੱਕ ਸਾੜੀ ਉਹਦੀ ਪਾਈ ਹੋਈ ਸੀ, ਬਸ ਉਹੀ ਸੀ ਉਹਦੇ ਕੋਲ। ਤੇ ਉਹਨਾਂ ਨੂੰ ਦੇਸ਼ ਨਿਕਾਲਾ ਦੇਤਾ ਵੀ ਹੁਣ ਸਾਰਾ ਕੁਝ ਤਾਂ ਮੇਰਾ ਹੋ ਗਿਆ। ਉਹਨੇ ਅਨਾਉਂਸ ਕਰਤਾ ਵੀ ਜਿਹੜਾ ਵੀ ਕੋਈ ਇਹਨਾਂ ਨੂੰ ਮੇਰੇ ਰਾਜ ਦੇ ਵਿੱਚੋਂ ਕੋਈ ਵੀ ਇਹਨਾਂ ਦੀ ਹੈਲਪ ਕਰੂਗਾ, ਇਹਨਾਂ ਨੂੰ ਖਾਣ ਪੀਣ ਨੂੰ ਕੁਛ ਦਊਗਾ, ਇਹਨਾਂ ਨੂੰ ਸ਼ੈਲਟਰ ਦਊਗਾ, ਤੇ ਮੈਂ ਉਹਨਾਂ ਨੂੰ ਮਰਵਾ ਦੂੰਗਾ ਉਸੇ ਟਾਈਮ। ਤੇ ਇਸ ਕਰਕੇ ਪਰਜਾ ਵੀ ਮਜਬੂਰ ਸੀ, ਪਰ ਸਾਰੇ ਰੋ ਰਹੇ ਸੀ ਕਿ ਪੁਸ਼ਕਰ ਤਾਂ ਬਹੁਤ ਜ਼ਾਲਮ ਬੰਦਾ ਹੈ ਤੇ ਰਾਜਾ ਨਲ ਕਿੰਨਾ ਚੰਗਾ ਸੀ, ਪਰ ਅਸੀਂ ਹੁਣ ਕਰ ਵੀ ਕੀ ਸਕਦੇ ਹਾਂ ਕਿਉਂਕਿ ਉਹਦਾ ਸਾਰਾ ਰਾਜ ਭਾਗ ਸਭ ਕੁਛ ਖੁੱਸ ਗਿਆ। ਫਿਰ ਦਮਿਅੰਤੀ ਦੇ ਦੋ ਬੱਚੇ ਸੀ, ਉਸਨੇ ਫਟਾਫਟ ਆ ਕੇ ਆਪਣੇ ਇੱਕ ਜਿਹੜਾ ਸਾਰਥੀ ਜਿਹੜਾ ਰੱਥ ਚਲਾਉਂਦਾ ਹੁੰਦਾ ਸੀ ਨਾ, ਤੇ ਉਹ ਵੀ ਬਹੁਤ ਸਿਆਣਾ ਸੀ, ਉਸ ਨੂੰ ਉਹਨੇ ਕਿਹਾ ਕਿ ਤੂੰ ਇੱਕਦਮ ਨਾ, ਜਿਹੜੇ ਇੱਕ ਉਹਦਾ ਘੋੜਾ ਸੀ ਬਹੁਤ ਤੇਜ਼ ਰਾਜਾ ਨਲ ਦਾ, ਤੇ ਉਹ ਉੱਡ ਵੀ ਸਕਦਾ ਸੀ ਅਸਮਾਨ ਦੇ ਵਿੱਚ, ਤੇ ਉਹਨੇ ਕਿਹਾ ਇਸ ਘੋੜੇ ਨੂੰ ਦੇ ਉੱਤੇ ਮੇਰੇ ਦੋਨੋਂ ਬੱਚੇ ਬਿਠਾ ਕੇ ਨਾ ਤੂੰ ਇੱਕਦਮ ਅਦ੍ਰਿਸ਼ਟ ਹੋ ਜਾ ਇੱਥੋਂ, ਫਟਾਫਟ ਜਾ ਮੇਰੇ ਪੇਕਿਆਂ ਦੇ ਜਾ ਕੇ ਇਹਨੂੰ ਛੱਡ ਆ, ਕਿਉਂਕਿ ਉਹਦੇ ਮਾਂ ਬਾਪ ਵੀ ਰਾਜੇ ਸੀ। ਉਹ ਕਹਿੰਦੀ ਵੀ ਉਹਨਾਂ ਨੂੰ ਇਹਨਾਂ ਨੂੰ ਛੱਡ ਆ, ਤੇ ਪਰ ਮੈਂ ਤਾਂ ਹਮੇਸ਼ਾ ਆਪਣੇ ਪਤੀ ਦਾ ਸਾਥ ਹੀ ਦੇਣਾ, ਚਾਹੇ ਚੰਗੇ ਦਿਨ ਹੋਣ ਜਾਂ ਮਾੜੇ ਦਿਨ ਹੋਣ, ਪਰ ਬੱਚਿਆਂ ਨੂੰ ਸੇਫ ਕਰ ਦੇ ਤੂੰ। ਤੇ ਉਹ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਨਾਨਕੇ ਛੱਡ ਆਇਆ। ਫਿਰ ਰਾਜਾ ਨਲ ਤੇ ਦਮਿਅੰਤੀ ਉਹ ਦੋਨੋਂ ਜੰਗਲਾਂ ਦੇ ਵਿੱਚ ਦੀ, ਕਿਉਂਕਿ ਸ਼ਹਿਰੋਂ ਤਾਂ ਕੱਢਤਾ ਉਹਨਾਂ ਨੂੰ, ਘੋਰ ਜੰਗਲ ਦੇ ਵਿੱਚ ਚਲੇ ਗਏ, ਭੁੱਖੇ ਪਿਆਸੇ, ਕੋਈ ਚੀਜ਼ ਨਹੀਂ ਕੋਲ ਉਹਨਾਂ ਦੇ, ਤੇ ਰਾਜਾ ਨਲ ਦੇ ਤਨ 'ਤੇ ਕੋਈ ਕੱਪੜਾ ਨਹੀਂ, ਤੇ ਉਸਨੇ ਆਪਣੀ ਸਾੜੀ ਦਾ ਕੁਛ ਹਿੱਸਾ ਪਾੜ ਕੇ ਅੱਧੀ ਕੁ ਸਾੜੀ ਸਮਝ ਲਓ ਵੀ ਉਹਨੂੰ ਨਲ ਨੂੰ ਢੱਕਣ ਵਾਸਤੇ ਦਿੱਤੀ ਦਮਿਅੰਤੀ ਨੇ। ਇਹਨਾਂ ਹਾਲਾਂ ਦੇ ਵਿੱਚ ਉਹ ਭੁੱਖਣ ਭਾਣੇ ਥੱਕੇ ਹਾਰੇ ਜਦੋਂ ਤੁਰਦੇ ਤੁਰਦੇ ਜੰਗਲ 'ਚ ਪਹੁੰਚੇ ਤਾਂ ਰਾਤ ਪੈ ਗਈ। ਤਾਂ ਉੱਥੇ ਜੰਗਲ ਦੇ ਵਿੱਚੋਂ ਥੋੜ੍ਹੀ ਜਿਹੀ ਥਾਂ ਦੇਖ ਕੇ ਉੱਥੇ ਵਿਸ਼ਰਾਮ ਕਰਨ ਲੱਗੇ। ਤਾਂ ਰਾਜਾ ਨਲ ਨੇ ਦਮਿਅੰਤੀ ਨੂੰ ਸਮਝਾਇਆ ਵੀ ਮੇਰੇ 'ਤੇ ਤਾਂ ਪਤਾ ਨਹੀਂ ਕੀ ਮੈਨੂੰ ਹੋ ਗਿਆ, ਮੇਰੀ ਤਾਂ ਅਕਲ ਹੁਣ ਕੰਮ ਨਹੀਂ ਕਰ ਰਹੀ ਅਤੇ ਮੈਂ ਹੁਣ ਪਹਿਲਾਂ ਵਾਲਾ ਨਹੀਂ ਰਿਹਾ, ਮੈਂ ਤੈਨੂੰ ਡਿਫੈਂਡ ਵੀ ਨਹੀਂ ਕਰ ਸਕੂੰਗਾ ਅਤੇ ਤੂੰ ਨਾ ਚੰਗਾ ਵੀ ਤੂੰ ਇਸ ਤਰ੍ਹਾਂ ਉਹਨੂੰ ਰਸਤਾ ਸਮਝਾ ਤਾ ਵੀ ਇਸ ਜੰਗਲ ਤੋਂ ਤੂੰ ਕਿੱਧਰਲੀ ਸਾਈਡ 'ਤੇ ਜਾਣਾ, ਸਾਊਥ ਦੀ ਦਿਸ਼ਾ ਵੱਲ ਜਾਈਂ ਅਤੇ ਤੁਰਦੀ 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 ਨਾ ਫਿਰ ਤੈਨੂੰ ਇੱਕ ਸਿਟੀ ਆਊਗਾ, ਇੱਕ ਰਾਜੇ ਦੀ ਰਾਜਧਾਨੀ ਹੈ ਉਹ, ਵੀ ਚੰਗਾ ਰਾਜਾ ਬਹੁਤ, ਅਤੇ ਤੂੰ ਉਹਦੇ ਕੋਲ ਚਲੇ ਜਾਈਂ, ਉੱਥੋਂ ਤੈਨੂੰ ਸ਼ੈਲਟਰ ਮਿਲੂਗਾ, ਉੱਥੋਂ ਫਿਰ ਤੂੰ ਪੁੱਛਦੀ ਪੁਛਾਉਂਦੀ ਤੇਰੇ ਮਾਂ ਬਾਪ ਦਾ ਜਿਹੜਾ ਸਟੇਟ ਹੈ ਉੱਥੇ ਤੈਨੂੰ ਪਹੁੰਚਾ ਦੇਣਗੇ। ਅਤੇ ਤੂੰ ਹੁਣ ਮੈਨੂੰ ਮੇਰਾ ਸਾਥ ਛੱਡ ਦੇ, ਕਿਉਂਕਿ ਮੇਰੇ ਨਾਲ ਬਹੁਤ ਔਖੀ ਹੋਏਗੀ, ਪਤਾ ਨਹੀਂ ਅੱਗੋਂ ਮੇਰੀ ਕਿਸਮਤ ਵਿੱਚ ਕੀ ਲਿਖਿਆ ਅਤੇ ਮੈਨੂੰ ਕੀ ਕੁਛ ਝੱਲਣਾ ਪੈਣਾ, ਮੈਂ ਇਸ ਹਾਲਤ ਦੇ ਵਿੱਚ ਤੈਨੂੰ ਨਹੀਂ ਆਪਣੇ ਨਾਲ ਰੱਖ ਸਕਦਾ। ਦਮਿਅੰਤੀ ਬਹੁਤ ਹੈਰਾਨ ਹੋਈ, ਬੜੀ ਸ਼ੌਕਡ ਹੋਈ। ਉਹ ਕਹਿੰਦੀ ਕਿ ਤੂੰ ਕਿਸ ਤਰ੍ਹਾਂ ਸੋਚ ਲਿਆ ਕਿ ਸਿਰਫ ਮੈਂ ਤੇਰੇ ਸੁੱਖਾਂ ਦੀ ਸਾਥੀ ਹਾਂ ਅਤੇ ਅੱਜ ਤੇਰੇ ਕੋਲ ਰਾਜ ਭਾਗ ਨਹੀਂ ਰਿਹਾ, ਤੇਰਾ ਇਸ ਤਰ੍ਹਾਂ ਦਾ ਹਾਲ ਹੋ ਗਿਆ, ਪਰ ਮੈਂ ਤਾਂ ਅਰਧ ਸਰੀਰੀ ਕਿਹਾ ਜਾਂਦਾ ਨਾ ਜਿਹੜੀ ਨਾਰੀ ਹੁੰਦੀ ਹੈ, ਵੀ ਮੈਂ ਤਾਂ ਤੇਰਾ ਹਿੱਸਾ ਹੀ ਹਾਂ, ਇੱਕ ਤੇਰੀ ਜਾਨ ਦਾ ਹਿੱਸਾ, ਮੈਂ ਕਿਸ ਤਰ੍ਹਾਂ ਤੈਨੂੰ ਛੱਡ ਕੇ ਜਾ ਸਕਦੀ ਹਾਂ। ਸੋ ਜੋ ਵੀ ਦੁੱਖ ਸੁੱਖ ਝੱਲਣਾ ਇਕੱਠੇ ਹੀ ਝੱਲਾਂਗੇ, ਅਤੇ ਇਹ ਗੱਲ ਕਦੇ ਮੈਨੂੰ ਦੁਬਾਰਾ ਨਾ ਕਹੀਂ, ਮੈਨੂੰ ਬਹੁਤ ਜ਼ਿਆਦਾ ਦਰਦ ਪੀੜਾ ਹੋਈ ਇਸ ਚੀਜ਼ ਦੀ। ਫਿਰ ਦਮਿਅੰਤੀ ਕਿਉਂਕਿ ਬਹੁਤ ਜ਼ਿਆਦਾ ਥੱਕੀ ਹੋਈ ਸੀ, ਥਕਾਵਟ ਨਾਲ ਚੂਰ ਸੀ, ਉਹਨੂੰ ਨੀਂਦ ਆ ਗਈ ਥੋੜ੍ਹੀ ਦੇਰ ਲਈ। ਉਹ ਜਦੋਂ ਸੌਂ ਗਈ ਤਾਂ ਰਾਜਾ ਨਲ ਨੇ ਸੋਚਿਆ ਕਿ ਇਸ ਤਰ੍ਹਾਂ ਇਹਨੇ ਮੈਨੂੰ ਨਹੀਂ ਛੱਡਣਾ ਹੈ ਅਤੇ ਕਿੱਥੋਂ ਤਕਲੀਫਾਂ ਝੱਲੂਗੀ ਮੇਰੇ ਨਾਲ, ਇਸ ਕਰਕੇ ਨਾ ਵੀ ਜਿਸ ਤਰ੍ਹਾਂ ਮੈਨੂੰ ਸਮਝਾਈ ਦਿੱਤਾ ਆਪਣੇ ਆਪ ਚਲੀ ਜਾਊਗੀ ਉੱਥੇ। ਅਤੇ ਰਾਜਾ ਨਲ ਉਹਨੂੰ ਸੁੱਤੀ ਪਈ ਨੂੰ ਛੱਡ ਕੇ ਆਪ ਚਲਿਆ ਗਿਆ। ਜਦੋਂ ਦਮਿਅੰਤੀ ਦੀ ਜਾਗ ਖੁੱਲ੍ਹੀ ਤਾਂ ਉਹ ਹੈਰਾਨ ਹੋ ਗਈ ਕਿ ਨਲ ਕਿੱਥੇ ਚਲਿਆ ਗਿਆ, ਅਤੇ ਉਹਨੂੰ ਬਹੁਤ ਡਰ ਵੀ ਲੱਗਿਆ, ਸੁੰਨਸਾਨ ਜੰਗਲ ਛਾਂ ਛਾਂ ਕਰ ਰਿਹਾ ਅਤੇ ਇਸ ਤਰ੍ਹਾਂ ਦੇ ਜਾਨਵਰ ਰਾਤ ਨੂੰ ਨਿਕਲੇ ਹੋਏ ਇੱਥੇ ਬੜੇ ਖਤਰਨਾਕ, ਦਰੱਖਤਾਂ ਦੀਆਂ ਆਵਾਜ਼ਾਂ ਆ ਰਹੀਆਂ, ਅਤੇ ਉਹ ਉੱਚੀ ਉੱਚੀ ਨਲ ਨਲ ਨੂੰ ਰਾਜਾ ਜੀ ਰਾਜਾ ਜੀ ਪੁਕਾਰਦੀ ਹੋਈ ਇੱਧਰ ਉੱਧਰ ਦੌੜੀ ਫਿਰ ਰਹੀ ਸੀ। ਤਾਂ ਉੱਥੇ ਬਹੁਤ ਵੱਡਾ ਇੱਕ ਅਜਗਰ ਨਿਕਲਿਆ। ਅਜਗਰ ਪਾਈਥਨ ਜਿਹੜਾ ਹੁੰਦਾ, ਸਰਾਲ ਵੀ ਜਿਹਨੂੰ ਕਹਿੰਦੇ ਨੇ, ਤਾਂ ਉਹ ਬੜਾ ਭਾਰਾ ਹੁੰਦਾ, ਬਹੁਤ ਵੱਡਾ ਹੁੰਦਾ ਅਤੇ ਉਹ ਬੜਾ ਸਲੱਗਿਸ਼ ਜਿਹਾ ਹੁੰਦਾ, ਕਿਉਂਕਿ ਭਾਰਾ ਬਹੁਤ ਹੁੰਦਾ ਨਾ, ਬਹੁਤ ਸੱਪ ਵਾਂਗੂ ਤੇਜ਼ ਤੇਜ਼ ਨਹੀਂ ਦੌੜ ਸਕਦਾ, ਪਰ ਉਹਦੇ 'ਚ ਇੰਨੀ ਸ਼ਕਤੀ ਹੁੰਦੀ ਹੈ ਕਿ ਜਿੱਥੋਂ ਸੁੰਘ ਲਵੇ ਵੀ ਕੋਈ ਸ਼ਿਕਾਰ ਆ ਰਿਹਾ ਮੇਰੇ ਵੱਲ, ਤਾਂ ਉਹ ਲੰਬਾ ਸਾਰਾ ਸਾਹ ਭਰਦਾ ਅਤੇ ਉਹ ਜਿਹੜਾ ਸ਼ਿਕਾਰ ਹੈ ਆਪਣੇ ਆਪ ਹੀ ਉਹਦੇ ਵੱਲ ਨੂੰ, ਜਿਵੇਂ ਮੈਗਨੇਟ ਖਿੱਚਦਾ ਹੁੰਦਾ ਨਾ ਲੋਹੇ ਨੂੰ, ਉਹ ਜਿਹੜਾ ਸ਼ਿਕਾਰ ਹੈ ਉਹਦੇ ਵੱਲ ਨੂੰ ਖਿੱਚਿਆ ਤੁਰਿਆ ਜਾਂਦਾ ਅਤੇ ਉਹ ਪੂਰੇ ਦੇ ਪੂਰੇ ਸ਼ਿਕਾਰ ਨੂੰ ਇਨਗਲਫ ਕਰ ਲੈਂਦਾ ਆਪਣੇ ਅੰਦਰ, ਵੱਡੇ ਵੱਡੇ ਜਾਨਵਰਾਂ ਨੂੰ ਵੀ ਉਹ ਆਪਣੇ ਅੰਦਰ ਲੈ ਲੈਂਦਾ। ਸੋ ਜਦੋਂ ਸਵਿਤਰੀ, ਸੌਰੀ, ਜਦੋਂ ਆਹ ਦਮਿਅੰਤੀ ਆਪਣੇ ਪਤੀ ਨੂੰ ਲੱਭਦੀ ਫਿਰ ਰਹੀ ਸੀ ਤੇ ਉਹਨੂੰ ਤਾਂ ਕੁਛ ਹੋਸ਼ ਨਹੀਂ, ਇੱਧਰ ਉੱਧਰ ਇੱਧਰ ਉੱਧਰ ਦੇਖਦੀ ਸੀ, ਤਾਂ ਉਹ ਅਜਗਰ ਨੇ, ਭੁੱਖਾ ਸੀ ਉਹ, ਉਹਨੇ ਬਸ ਇਸੇ ਤਰ੍ਹਾਂ ਹੀ ਕੀਤਾ, ਲੰਬਾ ਸਾਰਾ ਸਾਹ ਭਰਿਆ ਤੇ ਦਮਿਅੰਤੀ ਨੂੰ ਖਿੱਚ ਲਿਆ ਆਪਣੇ ਵੱਲ ਤੇ ਦਮਿਅੰਤੀ ਨੂੰ ਅੱਧੀ ਕੁ ਨੂੰ ਉਹਨੇ ਨਿਗਲ ਵੀ ਲਿਆ। ਤਾਂ ਦਮਿਅੰਤੀ ਵੀ ਇੰਨੀ ਦੁਖੀ ਸੀ, ਉਹ ਕਹਿੰਦੀ ਸੀ ਵੀ ਇਹਦੇ ਨਾਲੋਂ ਚੰਗਾ ਚੱਲ ਮੇਰੀ ਮੌਤ ਹੀ ਹੋ ਜੇ, ਮੈਂ ਹੁਣ ਨਹੀਂ ਜੀ ਕੇ ਵੀ ਕੀ ਕਰਨਾ, ਮੇਰਾ ਪਤੀ ਮੈਨੂੰ ਛੱਡ ਗਿਆ। ਇੰਨੇ ਨੂੰ ਉੱਥੇ ਇੱਕ ਸ਼ਿਕਾਰੀ ਸੀ, ਉਹਦੇ ਕੋਲ ਸ਼ਸਤਰ ਵਗੈਰਾ ਵੀ ਸੀ, ਵੈਪਨਸ ਵੀ ਸੀ, ਤੇ ਉਹ ਸ਼ਿਕਾਰੀ ਰਾਤ ਨੂੰ ਵੀ ਸ਼ਿਕਾਰ ਕਰਦਾ ਹੁੰਦਾ ਸੀ ਜਦੋਂ ਉਹਨੂੰ ਲੱਭ ਜਾਂਦਾ ਸੀ ਕੋਈ ਸ਼ਿਕਾਰ। ਤੇ ਉਸਨੇ ਦੇਖਿਆ ਵੀ ਅੱਧੀ ਬੋਡੀ ਅੰਦਰ ਜਾ ਚੁੱਕੀ ਹੈ, ਕਿਸੇ ਨੂੰ ਇਹ ਖਾ ਰਿਹਾ ਅਜਗਰ, ਤਾਂ ਉਸਨੇ ਅਜਗਰ ਨੂੰ ਕੱਟਤਾ ਆਪਣੇ ਸ਼ਸਤਰਾਂ ਦੇ ਨਾਲ ਤੇ ਦਮਿਅੰਤੀ ਨੂੰ ਬਚਾ ਲਿਆ। ਤੇ ਦਮਿਅੰਤੀ ਦਾ ਰੂਪ ਇੰਨਾ ਜ਼ਿਆਦਾ ਸੀ, ਬਹੁਤ ਜ਼ਿਆਦਾ ਸੋਹਣੀ ਸੀ, ਜਿਹਦੇ ਉੱਤੇ ਦੇਵਤੇ ਵੀ ਮੋਹਿਤ ਸੀ, ਇੰਨੀ ਜ਼ਿਆਦਾ ਸੁੰਦਰਤਾ ਸੀ ਉਹਦੇ ਵਿੱਚ। ਦੂਜੀ ਗੱਲ, ਉਹ ਪਤੀਵਰਤਾ ਸੀ ਤੇ ਚਿਹਰੇ ਤੇ ਨੂਰ ਹੀ ਵੱਖਰਾ ਸੀ, ਤੇ ਰਾਤ ਨੂੰ ਵੀ ਐਂ ਲੱਗਦਾ ਸੀ ਜਿਵੇਂ ਉਹਦੇ ਵਿੱਚੋਂ ਚਮਕ ਨਿਕਲ ਰਹੀ ਉਹਦੀ ਬੋਡੀ ਦੇ ਵਿੱਚੋਂ, ਜਿਵੇਂ ਚਾਨਣ ਨਿਕਲ ਰਿਹਾ ਹੁੰਦਾ। ਤੇ ਉਹ ਬਹੁਤ ਅਟਰੈਕਟ ਹੋ ਗਿਆ ਉਹਦੇ ਵੱਲ। ਤਾਂ ਦਮਿਅੰਤੀ ਸਮਝ ਗਈ ਤੇ ਉਹਨੇ ਕਿਹਾ ਵੀ ਦੇਖ, ਇੱਕ ਵਾਰੀ ਤੂੰ ਮੈਨੂੰ ਟੱਚ ਕੀਤਾ, ਮੈਨੂੰ ਬਾਹਰ ਕੱਢਣ ਲਈ ਮੈਨੂੰ ਬਚਾ ਲਿਆ, ਉਹ ਤਾਂ ਚਲੋ ਕੋਈ ਗੱਲ ਨਹੀਂ, ਪਰ ਮੈਨੂੰ ਹੁਣ ਮਾੜੀ ਨਜ਼ਰ ਨਾਲ ਨਾ ਦੇਖੀ ਵੀ ਮੈਂ ਪਤੀਵਰਤਾ ਇਸਤਰੀ ਹਾਂ, ਤੇਰਾ ਨੁਕਸਾਨ ਹੋ ਜਾਊਗਾ, ਕਿਉਂਕਿ ਪਤੀਵਰਤਾ ਦੀ ਲਾਜ ਪ੍ਰਮਾਤਮਾ ਆਪ ਰੱਖਦੇ ਨੇ। ਤੇ ਤੈਨੂੰ ਮੈਂ ਸਾਵਧਾਨ ਕਰਦੀ ਹਾਂ ਵੀ ਮੇਰੇ ਨਾਲ ਮਾੜੀ ਨਿਗਾਹ ਨਾਲ ਦੇਖੀ ਨਾ ਤੇ ਮੈਨੂੰ ਟੱਚ ਨਾ ਕਰਨ ਦੀ ਗਲਤੀ ਕਰੀ। ਪਰ ਉਹਨੂੰ ਕਿੱਥੇ ਸਮਝ ਆਉਂਦੀਆਂ ਇਹ ਗੱਲਾਂ, ਤਾਂ ਜਿਹੜੇ ਸ਼ਿਕਾਰੀ ਲੋਕ ਹੁੰਦੇ ਨੇ ਉਹ ਤਾਂ ਮੋਟੀ ਬੁੱਧੀ ਵਾਲੇ, ਜਿਹੜੇ ਜਾਨਵਰਾਂ ਨੂੰ ਵੀ ਮਾਰ ਲੈਂਦੇ ਨੇ, ਉਹਨਾਂ ਨੂੰ ਕਿਸੇ ਬੰਦੇ ਨਾਲ ਕੀ ਫਰਕ ਪੈਂਦਾ। ਤੇ ਉਹ ਜਦੋਂ ਅੱਗੇ ਵਧਿਆ ਤਾਂ ਇੱਕਦਮ ਉਸਨੂੰ ਅੱਗ ਲੱਗ ਗਈ ਸ਼ਿਕਾਰੀ ਨੂੰ ਉਸੇ ਟਾਈਮ, ਤੇ ਉਹ ਆਪਣੀ ਅੱਗ ਦੇ ਵਿੱਚ ਭਸਮ ਹੋ ਗਿਆ। ਉਸ ਤੋਂ ਬਾਅਦ ਫਿਰ ਹੋਰ ਵੀ ਜ਼ਿਆਦਾ ਡਰ ਗਈ ਦਮਿਅੰਤੀ। ਫਿਰ ਆਪਣੇ ਪਤੀ ਨੂੰ ਆਵਾਜ਼ਾਂ ਮਾਰਦੀ ਮਾਰਦੀ ਇੱਧਰ ਉੱਧਰ ਫਿਰਦੀ ਰਹੀ ਉਹ ਘੋਰ ਜੰਗਲ, ਤੇ ਉਹਨੂੰ ਕੁਛ ਪਤਾ ਨਾ ਲੱਗੇ। ਫਿਰ ਪਰਮਾਤਮਾ ਨੂੰ ਯਾਦ ਕੀਤਾ, ਮੇਰਾ ਹੋਰ ਕੋਈ ਸਹਾਰਾ ਨਹੀਂ ਹੈ, ਮੇਰਾ ਸਿਰਫ ਤੁਸੀਂ ਸਹਾਰਾ ਹੋ ਤੇ ਤੁਸੀਂ ਮੇਰੀ ਹੈਲਪ ਕਰੋ। ਤੇ ਪਰਮਾਤਮਾ ਤਾਂ ਫਿਰ ਹੁੰਦੇ ਹੀ ਨੇ ਹਮੇਸ਼ਾ ਹਰ ਥਾਂ ਦੇ ਉੱਤੇ। ਤੇ ਉਹ ਜਲੇ ਹਰੀ ਥਲੇ ਹਰੀ ਨਭੇ ਹਰੀ, ਆਕਾਸ਼ ਦੇ ਵਿੱਚ ਵੀ ਉਹੀ ਨੇ, ਧਰਤੀ ਤੇ ਵੀ ਉਹੀ ਨੇ, ਜਲ ਦੇ ਵਿੱਚ ਵੀ ਉਹੀ ਨੇ। ਉਹ ਤਾਂ ਉਸੇ ਵੇਲੇ ਪ੍ਰਗਟ ਹੋ ਜਾਂਦੇ ਜਦੋਂ ਉਹਨਾਂ ਨੂੰ ਆਵਾਜ਼ ਮਾਰੋ। ਤੇ ਫਿਰ ਉਹਨਾਂ ਨੇ ਇੱਕ ਐਸੀ ਰਚਨਾ ਰਚਤੀ ਕਿ ਇੱਕਦਮ ਉੱਥੇ ਜਿਸ ਤਰ੍ਹਾਂ ਰਿਸ਼ੀਆਂ ਦਾ ਆਸ਼ਰਮ ਜਿਹਾ ਬਣ ਗਿਆ ਕੋਈ, ਤੇ ਉੱਥੇ ਰਿਸ਼ੀ ਮੁਨੀ ਬੈਠੇ ਸੀ, ਤਾਂ ਉਹਨੂੰ ਬਹੁਤ ਤਸੱਲੀ ਹੋਈ ਦਮਿਅੰਤੀ ਨੂੰ। ਬਾਕੀ ਦੀ ਸਟੋਰੀ ਆਪਾਂ ਕੱਲ੍ਹ ਕਰਾਂਗੇ ਬੇਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।